ਸਾਡੇ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਕੰਮ ਕਰ ਰਹੇ ਹਾਂ ਤੇ ਉਹਨਾਂ ਵੱਲੋਂ ਕਲੀਅਰ ਕੱਟ ਸਪਸ਼ਟ ਇੱਕ ਮੈਸੇਜ ਹੈ ਕਿ ਇਹ ਸਭ ਜਿਹੜੀਆਂ ਵਾਰਦਾਤਾਂ ਇਹ ਬਰਦਾਸ਼ਤ ਕਰਨ ਦੇ ਬਾਹਰ ਹੈਗੀਆਂ, ਇਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਉਹਨਾਂ ਦੇ ਉੱਪਰ ਕਾਰਵਾਈ ਕਰਦੇ ਹੋਏ
ਇਹ ਡਿਟੇਲ।
ਇਹਦੇ ਵਿੱਚ ਜੀ ਅਸੀਂ ਕਾਰਵਾਈ ਕਰਦੇ ਹੋਏ ਇਹਦੇ ਵਿੱਚ ਅਸੀਂ ਦੋ ਬੰਦੇ ਪਹਿਲੋਂ ਫੜੇ ਹੋਏ ਨੇ, ਉਹਦੇ ਐਸੋਸੀਏਟ ਹੀ ਨੇ ਜਿਨ੍ਹਾਂ ਦੀ ਇਹ ਵੀਡੀਓ ਰਾਤ ਦੀ ਵਾਇਰਲ ਹੋ ਰਹੀ ਹੈ ਕਿ ਇਹ ਗ੍ਰਿਲ ਲੈ ਕੇ ਜਾ ਰਹੇ ਨੇ। ਉਹਦੇ ਵਿੱਚ ਅਸੀਂ ਵੀ ਉਹਨਾਂ ਦੇ ਕਾਫੀ ਲਾਗੇ ਪਹੁੰਚ ਚੁੱਕੇ ਹੋਏ ਹਾਂ, ਜਿਹੜੇ ਇਹਨਾਂ ਦੇ ਕੋਲੋਂ ਅਸੀਂ ਸਤਾਰਾਂ ਗ੍ਰਿਲਾਂ ਆਲਰੇਡੀ ਰਿਕਵਰ ਕੀਤੀਆਂ ਹੁਣ ਪਰਸੋਂ। ਉਹਦੇ ਵਿੱਚ ਅਸੀਂ ਐਸੋਸੀਏਟ ਇਹਨਾਂ ਨੂੰ ਦੋਨਾਂ ਨੂੰ ਨੋਮੀਨੇਟ ਕੀਤਾ ਹੋਇਆ ਜੀ ਬੰਦਿਆਂ ਨੂੰ, ਇਹਨਾਂ ਨੂੰ ਅਸੀਂ ਜਲਦ ਤੋਂ ਜਲਦ ਫੜਾਂਗੇ ਜੀ।
ਤੇ ਪਹਿਲੇ ਕਿੰਨੀਆਂ ਗਰਿੱਲਾਂ ਬਰਾਮਦ ਹੋਈਆਂ ਸੀ?
ਪਹਿਲੋਂ ਗ੍ਰਿਲਾਂ ਟੋਟਲ ਸੱਤ ਸਤਾਰਾਂ ਰਿਕਵਰ ਹੋਈਆਂ ਸਾਡੇ ਕੋਲ ਗ੍ਰਿਲਾਂ, ਪਾਰਕਾਂ ਦੀਆਂ ਗ੍ਰਿਲਾਂ ਹੈਗੀਆਂ, ਇਹ ਇਹ ਰਿਕਵਰ ਹੋਈਆਂ ਹੋਈਆਂ ਨੇ ਸਰ।
ਹੂੰ ਤੇ ਕਰਦੇ ਕੀ ਆ ਮੁੰਡੇ ਸਾਰੇ?
ਇਹ ਬੇਸਿਕਲੀ ਐਡਿਕਟਡ ਹੈਗੇ ਨੇ ਐਨਡੀਪੀਐਸ ਦੇ, ਇਹਨਾਂ ਦੇ ਉੱਪਰ ਐਫ ਆਈ ਆਰਸ ਵੀ ਹੈਗੀਆਂ, ਦੋ ਐਫ ਆਈ ਆਰਸ ਐਨਡੀਪੀਐਸ ਦੀਆਂ, ਤਿੰਨ ਇਹਨਾਂ ਦੇ ਉੱਪਰ ਚੋਰੀ ਦੀਆਂ ਹੈਗੀਆਂ। ਚੋਰੀ ਦੀ ਜਿਹੜੀਆਂ ਐਫ ਆਈ ਆਰ ਆ ਉਹ ਵੀ ਇਹ ਗ੍ਰਿਲਾਂ ਦੇ ਸੰਬੰਧਿਤ ਹੈਗੀਆਂ ਇਹਨਾਂ ਦੇ।
ਤੇ ਪਹਿਲੇ ਜਿਹੜੀਆਂ ਬੰਦੇ ਕਿੰਨੇ ਕਿੰਨੇ ਬੰਦੇ ਫੜੇ ਗਏ ਸੀ ਵਿੱਚ?
ਇਹਨਾਂ ਦੇ ਵਿੱਚ ਅਸੀਂ ਇੱਕ ਬੰਦਾ ਦੋਸ਼ੀ, ਮੇਨ ਦੋਸ਼ੀ ਫੜਿਆ ਹੋਇਆ, ਇੱਕ ਪਲੱਸ ਜਿਨ੍ਹਾਂ ਨੂੰ ਇਹ ਜਾ ਕੇ ਸੇਲ ਕਰਦੇ ਸੀ ਉਹਨਾਂ ਨੂੰ ਉਹਨਾਂ ਨੂੰ ਫੜਿਆ ਹੋਇਆ ਜੀ।
ਤੇ ਕਾਰੋਬਾਰ ਕੀ ਕਰਦੇ ਆ ਮਤਲਬ ਮੁੱਖ ਤੌਰ
ਜੀ ਕਾਰੋਬਾਰ ਕੁਛ ਨਹੀਂ ਕਰਦੇ ਜੀ, ਇਹ ਐਡਿਕਟਡ ਹੈਗੇ ਨੇ, ਯੰਗ ਮੁੰਡੇ ਨੇ, ਵੀਹ ਵੀਹ ਪੱਚੀ ਪੱਚੀ ਸਾਲ ਦੇ ਮੁੰਡੇ ਹੈਗੇ ਨੇ ਜੀ।
ਹੂੰ ਤੇ ਇਹ ਗਿਰੋਹ ਆ ਸਾਰਾ ਇਹਨਾਂ ਦਾ ਜਿਹੜਾ ਜੀ?
ਇਹ ਗਿਰੋਹ ਹੈ ਜੀ ਬਿਲਕੁਲ, ਜਿਹੜੇ ਰਾਤ ਦੀ ਇੱਕ ਰੀਲ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦੋ ਬੰਦੇ ਇੱਕ ਪਲੈਟੀਨਾ ਮੋਟਰਸਾਈਕਲ ਦੇ ਉੱਪਰ ਦੇਖੇ ਜਾ ਰਹੇ ਨੇ, ਉਹ ਵੀ ਅਸੀਂ ਟਰੇਸ ਕਰ ਲਏ ਹੋਏ ਆ। ਉਹਨਾਂ ਨੂੰ ਜਲਦ ਤੋਂ ਜਲਦ ਅੱਜ ਕੱਲ੍ਹ ਦੇ ਵਿੱਚ ਉਹਨਾਂ ਨੂੰ ਅਰੈਸਟ ਕਰਾਂਗੇ ਜੀ ਅਸੀਂ।
ਤੇ ਮੋਟਰਸਾਈਕਲ ਜਿਹੜਾ ਉਹ ਵਾਲਾ?
ਉਹ ਮੋਟਰਸਾਈਕਲ ਵੀ ਟਰੇਸ ਹੋ ਗਿਆ ਜੀ, ਉਹਨਾਂ ਦਾ ਘਰ ਦਾ ਵੀ ਪਤਾ ਲੱਗ ਗਿਆ ਸਾਨੂੰ ਜੀ।
ਹੂੰ ਤੇ ਜਿਹੜੀ ਇਹ ਰੀਲ ਵਾਇਰਲ ਦੇ ਤੇ ਉਹ ਕਹਿ ਰਹੇ ਨੇ ਜੀ ਕਿ ਨਸ਼ੇ ਕਰਦੇ ਆ, ਇੱਦਾਂ ਦੀ ਕੋਈ ਗੱਲ ਵੀ ਸਾਹਮਣੇ ਆ ਰਹੀ ਹੈ।
ਜੀ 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 ਉਹਨਾਂ ਨੂੰ ਅਸੀਂ ਵੈਰੀਫਾਈ ਕਰਾਂਗੇ ਜੀ।
ਤੇ ਸਰ, ਇਹ ਜਿਹੜੇ ਪਹਿਲਾ ਗੈਂਗ ਫੜਿਆ ਗਿਆ ਸੀ, ਉਹ ਕਿੰਨੀ ਕੁ ਦੇਰ ਤੋਂ ਕੰਮ ਕਰ ਰਿਹਾ ਸੀ?
ਉਹ ਤਕਰੀਬਨ ਪਿਛਲੇ ਛੇ ਮਹੀਨਿਆਂ ਤੋਂ ਐਕਟਿਵ ਸੀਗਾ ਜੀ, ਛੇ ਛੇ ਮਹੀਨਿਆਂ ਤੋਂ ਐਕਟਿਵ ਸੀਗਾ। ਉਹਨਾਂ ਨੇ ਕਾਫੀ ਗਰਿੱਲਾਂ ਵੇਚ ਕੇ ਜਿਨ੍ਹਾਂ ਨੂੰ ਵੇਚੀਆਂ ਸੀ ਉਹ ਸੀ ਅਸੀਂ ਉਹ ਵੀ ਬੰਦਾ ਅਸੀਂ ਫੜ ਲਿਆ ਹੋਇਆ ਵਾ, ਉਹਨਾਂ ਕੋਲੋਂ ਪਲੱਸ ਰਿਕਵਰੀ ਵੀ ਹੋ ਚੁੱਕੀ ਹੋਈ ਹੈ ਜੀ।
ਹੂੰ ਤੇ ਇਹ ਕਿਹੜੇ ਇਲਾਕੇ ਦੇ ਕੁਝ ਹੈਗੇ, ਕੁਝ ਉਹ ਜਿਹੜੇ ਪੁਰਾਣੇ ਬੰਦੇ ਫੜੇ ਸੀ?
ਜੀ ਜੀ ਪੁਰਾਣੇ ਬੰਦੇ ਜਿਹੜੇ ਫੜੇ ਜੀ, ਕੁਛ ਕੁਛ ਬੰਦੇ ਗੇਟ ਹਕੀਮਾਂ ਦੇ ਆ, ਕੁਛ ਸੀ ਡਿਵੀਜ਼ਨ ਦੇ ਹੈਗੇ ਨੇ ਜੀ, ਇੱਦਾਂ ਹੈਗੇ ਨੇ ਜੀ।
ਹੂੰ ਹੂੰ ਤਾਂ ਹੁਣ ਇਹਨੂੰ ਵੀ ਜਲਦੀ ਫੜਿਆ ਜਾਏਗਾ ਕਿਉਂਕਿ ਜਨਤਾ ਬਹੁਤ।
ਬਿਲਕੁਲ ਜੀ, ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਆ ਜੀ, ਇਹ ਸ਼ਾਮ ਤੱਕ, ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਫੜਨਾ ਜੀ।
ਹੂੰ ਤੇ ਇਹਦੇ ਵਿੱਚ ਹੋਰ ਵੀ ਕੋਈ ਨੋਮੀਨੇਟ ਕੀਤੇ ਗਏ ਲੋਕ?
ਬਿਲਕੁਲ ਜੀ, ਅਸੀਂ ਉਹ ਡਿਸਕਲੋਜ਼ ਨਹੀਂ ਕਰਨਾ ਚਾਹ ਰਹੇ ਹਲੇ, ਅਸੀਂ ਉਹਨਾਂ ਨੂੰ ਅਸੀਂ ਨੋਮੀਨੇਟ ਕਰਕੇ ਜਲਦ ਜਲਦ ਕਾਰਵਾਈ ਕਰਾਂਗੇ ਜੀ ਉਹਨਾਂ ਤੇ।
ਤੇ ਇਹਨਾਂ ਨੇ ਗਰਿੱਲਾਂ ਕਿੱਥੋਂ ਚੁੱਕੀਆਂ ਸੀ, ਕੋਈ ਇਹਦੀ ਗੱਲ?
ਇਹ ਗਰਿੱਲਾਂ ਇੱਕ ਤਾਂ ਜਿਹੜਾ ਬੰਦਾ ਅਸੀਂ ਮੇਨ ਫੜਿਆ ਸੀਗਾ ਉਹਨੂੰ ਚੋਰੀ ਕਰਦੇ ਹੋਏ ਫੜਿਆ ਸੀ ਪਾਰਕ ਦੇ ਵਿੱਚੋਂ ਜੀ, ਉਹ ਚੋਰੀ ਕਰ ਰਿਹਾ ਸੀ ਜੀ।
ਹੂੰ ਹੂੰ ਤੇ ਪਰਚਾ ਦਿੱਤਾ ਗਿਆ ਉਹਦਾ,
ਜੀ ਜੀ ਹਾਂਜੀ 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 ਬਿਲਕੁਲ ਜੀ, ਨੋਮੀਨੇਟ ਵੀ ਕੀਤੇ ਹੋਏ ਨੇ ਜੀ।
ਤੇ ਗਰਿੱਲਾਂ ਦੀ ਰਿਕਵਰੀ ਵੀ ਹੋਈ ਸੀ?
ਹਾਂਜੀ, ਸਤਾਰਾਂ ਗਰਿੱਲਾਂ ਰਿਕਵਰ ਹੋ ਚੁੱਕੀਆਂ ਹੋਈਆਂ ਪਾਰਕਾਂ ਦੀ, ਜਿਨ੍ਹਾਂ ਦੇ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੀਆਂ ਹੋਈਆਂ ਸੀ, ਜਿਨ੍ਹਾਂ ਨੂੰ ਵੇਚੀਆਂ ਹੋਈਆਂ ਉਹ ਵੀ ਬੰਦਾ ਫੜ ਲਿਆ ਹੋਇਆ ਜੀ, ਸਾਰੀ ਰਿਕਵਰੀ ਹੋ ਚੁੱਕੀ ਹੋਈ ਹੈ ਜੀ।
ਹੂੰ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕਿਉਂਕਿ ਲੋਕ ਬੜੇ ਇਸ ਵੇਲੇ ਸ਼ਸ਼ੋਪੰਜ ਨੇ ਕਿ ਕੀ ਹੋਇਆ ਉੱਥੇ?
ਲੋਕਾਂ ਨੂੰ ਸੁਨੇਹਾ ਲੋਕਾਂ ਨੂੰ ਸੁਨੇਹਾ ਇਹ ਦੇਣਾ ਚਾਹੁੰਦੇ ਹਾਂ ਜੇ ਕਿ ਤੁਹਾਡੇ ਨਿਗਾਹ ਦੇ ਸਾਹਮਣੇ ਕੋਈ ਐਸਾ ਬੰਦਾ ਆਉਂਦਾ ਤੇ ਉਹਨਾਂ ਨੂੰ ਸਾਨੂੰ ਜਲਦ ਜਲਦ ਦੱਸੀ ਜਾਵੇ। ਤੇ ਬਾਕੀ ਮਾਣਯੋਗ ਸੀਪੀ ਸਾਹਿਬ ਦੀਆਂ ਜਿਹੜੀਆਂ ਹਦਾਇਤਾਂ ਹੈਗੀਆਂ ਉਹਨਾਂ ਨੂੰ ਉਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਚੀਜ਼ਾਂ ਕਦੇ ਵੀ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਮੈਂ ਸਖਤ ਸੁਨੇਹਾ ਦਿੰਦਾ।